ਸੀਤਲ ਹੋਏ ਬੇਸੁਮਾਰ ਅਥਾਹ ਅਗਣਤ ਅਤੁੱਲੈ। ਜਿਉ ਗੁਲਾਬ ਹੋ ਤਿਉ ਨਾਨਕ ਦਾਸ ਬੋਲੇ। ਸਾਹਿਬਾਂ ਦੀ ਪਾਵਨ ਹਜ਼ੂਰੀ ਵਿੱਚ ਨਤਮਸਤਕ ਹੋ ਰਹੇ ਸਾਧ ਸੰਗੀ ਜਨੋ, ਕਲਗੀਧਰ ਦਸ਼ਮੇਸ਼ ਪਿਤਾ ਸੱਚੇ ਪਾਤਸ਼ਾਹ ਜੀ ਵੱਲੋਂ ਬਖਸ਼ੀ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰ ਘਰ ਦੇ ਸੇਵਕ ਸਰਦਾਰ ਹਾਕਮ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ, ਸਮੂਹ ਪਰਿਵਾਰ ਵੱਲੋਂ ਭੁਜੰਗੀ ਪਾਰਸ ਸਿੰਘ ਜੋ ਮਹਾਰਾਜ ਨੇ ਦਾਤਾਂ ਬਖਸ਼ੀਆਂ, ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ, ਗੁਰੂ ਦੀ ਅਸੀਸ ਲਈ ਇਹ ਸਮਾਗਮ ਰਚੇ ਗਏ ਹਨ, ਜਿਨ੍ਹਾਂ ਵਿੱਚ ਆਪਾਂ ਹਾਜ਼ਰੀ ਭਰ ਰਹੇ ਹਾਂ। ਗੁਰੂ ਦੀ ਅਸੀਸ ਕਿਵੇਂ ਮਿਲਦੀ ਹੈ ਤੇ ਗੁਰੂ ਦੀ ਅਸੀਸ ਕੀ ਕਰਦੀ ਹੈ, ਇਹ ਦੋ ਨੁਕਤੇ ਮੈਂ ਪੰਜ ਸੱਤ ਮਿੰਟ ਵਿੱਚ ਕਹਿਣ ਦਾ ਯਤਨ ਕਰਾਂ। ਇੱਕ ਵਾਰ ਸਾਰੀ ਸੰਗਤ ਆਖੋ ਜੀ, ਸਤਿਨਾਮ ਸ਼੍ਰੀ। ਸਾਡੇ ਤਿੰਨ ਤਰ੍ਹਾਂ ਦੇ ਮਾਪੇ ਆ। ਸਭ ਤੋਂ ਪ੍ਰਥਮ ਅਕਾਲ ਪੁਰਖ ਵਾਹਿਗੁਰੂ ਹੈ, ਜਿਹਦੀ ਜੋਤ ਸਾਡੇ ਅੰਦਰ ਹੈ, ਕਿਉਂਕਿ ਸਾਡਾ ਸਫ਼ਰ ਆ ਮਨੁੱਖਾ ਦੇਹ ਕਰਕੇ ਸ਼ੁਰੂ ਨਹੀਂ ਹੋਇਆ, ਸਾਡਾ ਸਫ਼ਰ ਜੋਤ ਕਰਕੇ ਸ਼ੁਰੂ ਹੋਇਆ। ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ, ਤਾਂ ਤੂੰ ਜਗ ਮਹਿ ਆਇਆ। ਤਾਂ ਹੀ ਕਿਹਾ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਕ ਘਨੇਰੇ। ਦੂਸਰਾ ਜੋ ਦੁਨਿਆਵੀ ਮਾਤਾ ਪਿਤਾ ਨੇ, ਇਹਨਾਂ ਤੋਂ ਸਾਡਾ ਜਨਮ ਹੋਇਆ, ਆ ਪੰਜ ਤੱਤੀ ਮਨੁੱਖਾ ਦੇਹ ਮਿਲੀ ਹੈ। ਤੀਸਰਾ ਗੁਰੂ, ਗੁਰਦੇਵ ਮਾਤਾ, ਗੁਰਦੇਵ ਪਿਤਾ। ਗੁਰੂ ਦਿੰਦਾ ਸਾਨੂੰ ਜੀਵਨ। ਜਨਮ ਤੇ ਜੀਵਨ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਨਮ ਇੱਕ ਪ੍ਰਕਿਰਤਿਕ ਘਟਨਾ ਹੈ। ਜਨਮ ਪਸ਼ੂਆਂ ਦਾ ਵੀ ਹੁੰਦਾ ਹੈ, ਪੰਛੀਆਂ ਦਾ ਵੀ ਹੁੰਦਾ ਹੈ, ਨਿੱਕੇ ਨਿੱਕੇ ਕੀੜੇ ਮਕੌੜਿਆਂ ਦਾ ਵੀ ਹੁੰਦਾ ਹੈ, ਪਰ ਜਿਹੜਾ ਜੀਵਨ ਹੈ ਨਾ, ਉਹ ਗੁਰੂ ਕੋਲੋਂ ਮਿਲਦਾ ਹੈ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਭਾਏ ਰਾਮ। ਉਹ ਜੀਵਨ ਮਿਲਦਾ ਉਦੋਂ ਹੈ ਜਦੋਂ ਗੁਰੂ ਨੂੰ ਭਾ ਜਾਈਏ। ਦੇਖੋ, ਮਾਤਾ ਪਿਤਾ ਕੋਲ ਜੋ ਹੋਵੇ ਉਹਦਾ ਹੱਕਦਾਰ ਬੱਚਾ ਹੁੰਦਾ ਹੈ। ਜੇ ਉਹਨੂੰ ਉਹ ਹੱਕ ਨਾ ਮਿਲੇ, ਉਹ ਕੋਰਟ ਕਚਹਿਰੀ ਦਾ ਸਹਾਰਾ ਲੈ ਕੇ ਉਹ ਹੱਕ ਕਈ ਵਾਰੀ ਲੈ ਵੀ ਲੈਂਦਾ ਹੈ, ਪਰ ਕੋਈ ਇਸ ਤਰ੍ਹਾਂ ਦਾ ਤੁਸੀਂ ਬੱਚਾ ਨਹੀਂ ਵੇਖਿਆ ਹੋਊਗਾ ਜਿਹੜਾ ਕੋਰਟ ਕਚਹਿਰੀ ਜਾ ਕੇ ਕਹੇ ਵੀ ਮੇਰੇ ਮਾਤਾ ਪਿਤਾ ਮੈਨੂੰ ਅਸੀਸ ਨਹੀਂ ਦਿੰਦੇ। ਉਹਨਾਂ ਤੋਂ ਆਸ਼ੀਰਵਾਦ ਦਵਾਓ, ਅਸੀਸ ਦਵਾਓ, ਕਿਉਂਕਿ ਅਸੀਸ ਧੱਕਾ ਜੋਰੀ ਦਾ ਵਿਸ਼ਾ ਨਹੀਂ ਹੈ, ਇਹ ਤਾਂ ਆਪ ਮੁਹਾਰੇ ਅੰਦਰੋਂ ਨਿਕਲਦੀ ਹੈ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਆ ਮੈਂ ਪੰਨਾ ਕਹਿ ਕੇ ਇਤਿਹਾਸ ਦਾ ਸਮਾਪਤੀ ਵੱਲ ਆਵਾਂ। ਪਿਤਾ ਭਾਈ ਭਗਤੂ, ਮਾਤਾ ਜਿਉਣੀ, ਉਹ ਆਪਣੇ ਬੱਚੇ ਨੂੰ ਲੈ ਕੇ ਅਨੰਦਪੁਰ ਸਾਹਿਬ ਪਹੁੰਚ ਗਏ। ਮਾਂ ਕਹਿੰਦੀ, ਪੁੱਤ ਚੱਲ, ਤੈਨੂੰ ਅਸੀਂ ਜਨਮ ਦੇ ਸਕਦੇ ਹਾਂ, ਪਰ ਜੀਵਨ ਤੈਨੂੰ ਗੁਰੂ ਕੋਲੋਂ ਮਿਲਣਾ। ਉਹ ਬੱਚੇ ਨੇ ਆ ਕੇ ਮੱਥਾ ਟੇਕਿਆ ਮਹਾਰਾਜ ਨੂੰ। ਪਾਤਸ਼ਾਹ ਜੀ ਕਹਿਣ ਲੱਗੇ, ਕਾਕਾ ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਹੈ ਦੀਪਾ। ਮਹਾਰਾਜ ਕਹਿੰਦੇ ਤੈਨੂੰ ਤੇਰੇ ਨਾਮ ਦਾ ਭਾਵ ਪਤਾ ਹੈ, ਅਰਥ ਪਤਾ ਕੀ ਹੈ? ਕਹਿੰਦਾ ਜੀ ਦੀਵਾ। ਮਹਾਰਾਜ ਕਹਿੰਦੇ ਬੁਝਿਆ ਜਾਂ ਜਗਦਾ? ਉਹ ਬੱਚੇ ਦਾ ਕੋਈ ਪਿਛਲਾ ਕਰਮ ਸੀ, ਉਹ ਅੰਦਰੋਂ ਬੋਲਿਆ, ਪਾਤਸ਼ਾਹ ਅਜੇ ਤੱਕ ਬੁਝਿਆ ਤੇ ਤੁਸੀਂ ਜਗਾ ਦਿਓ, ਕਿਉਂਕਿ ਗੁਰੂ ਦੀਵਾ ਹੈ, ਗੁਰੂ ਕੋਲ ਗਿਆਨ ਦਾ ਚਾਨਣ ਹੈ, ਬਖਸ਼ਿਸ਼ ਹੈ, ਮਿਹਰ ਹੈ। ਬਹੁਤ ਵਾਰੀ ਮਹਾਰਾਜ ਨੇ ਕਿਹਾ, ਕੀ ਕਹਿੰਦੇ? ਗੁਰਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤੇਹੋ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨਿਆ ਸੁਖ ਹੋਏ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜਗਾਵਾਂਗੇ, ਕੱਲ੍ਹ ਨੂੰ ਸੁਧੇ ਕੇਸੀ ਇਸ਼ਨਾਨ ਕਰਕੇ ਆ ਜਾਈਂ। ਕਲਗੀਧਰ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਇਹਨੂੰ ਜਗਾਤਾ, ਬਖਸ਼ਿਸ਼ ਹੋਈ, ਇਹਨੂੰ ਜਗਾਇਆ, ਗੁਰਮੰਤਰ ਦਿੱਤਾ, ਮੂਲ ਮੰਤਰ ਦਿੱਤਾ, ਰਹਿਤ ਵਹਿਤ ਦਿੱਤੀ ਤੇ ਬਖਸ਼ਿਸ਼ ਕਰਤੀ ਪਾਤਸ਼ਾਹ ਜੀ ਨੇ। ਕਹਿਣ ਲੱਗੇ ਤੇਰਾ ਨਾਮ ਹੈ ਅੱਜ ਤੋਂ ਦੀਪ ਸਿੰਘ, ਲੈ ਹੁਣ ਘਾਲਣਾ ਕਰ। ਇੱਕ ਦਿਨ ਕੀ ਹੋਇਆ, ਲੰਗਰ ਦੇ ਬਰਤਨ ਸਾਫ਼ ਕਰ ਰਹੇ ਸੀ, ਕਰੀ ਗਏ ਕਰੀ ਗਏ, ਪਿੱਛੋਂ ਦੀ ਕਲਗੀਧਰ ਆ ਕੇ ਖੜ ਗਏ। ਪਾਤਸ਼ਾਹ ਕਹਿਣ ਲੱਗੇ ਵੀ ਇਹ ਬਰਤਨ ਸਾਫ਼ ਨਹੀਂ ਹੋਇਆ। ਕਹਿੰਦੇ ਜੀ ਹੋ ਗਿਆ। ਕਹਿੰਦੇ ਫਿਰ ਰੱਖ ਦੇ ਕਾਹਤੋਂ ਨਹੀਂ, ਬਰਤਨ ਰੱਖ ਦਿਓ ਜੇ ਸਾਫ਼ ਹੋ ਗਿਆ। ਪਾਤਸ਼ਾਹ ਓਨੀ ਦੇਰ ਤੱਕ ਮਾਂਜਣਾ ਹੈ ਜਿੰਨੀ ਦੇਰ ਤੱਕ ਤੁਹਾਡਾ ਮੁਖੜਾ ਮੈਨੂੰ ਬਰਤਨ ਚੋਂ ਦਿਸਦਾ ਨਹੀਂ, ਓਨੀ ਦੇਰ ਤੱਕ ਮਾਂਜੀ ਜਾਣਾ। ਭਾਵ ਕੀ ਹੈ, ਮੇਰੇ ਅੰਦਰ ਜਿੰਨੀ ਦੇਰ ਤੱਕ ਸ਼ੁੱਧਤਾ ਹੁੰਦੀ ਨਹੀਂ ਨਾ, ਓਨੀ ਦੇਰ ਕਰਨਾ। ਫਿਰ ਸਮਾਂ ਆ ਗਿਆ ਸਤਾਰਾਂ ਸੌ ਸਤਵੰਜਾ ਦਾ, ਤੇ ਧੰਨ ਬਾਬਾ ਦੀਪ ਸਿੰਘ ਜੀ ਕਿੱਥੇ ਨੇ ਜੀ? ਦਮਦਮਾ ਸਾਹਿਬ। ਉਧਰੋਂ ਫੌਜਾਂ ਚੜ੍ਹ ਆਈਆਂ, ਬੇਅਦਬੀਆਂ ਹੋਈਆਂ। ਇਸ ਬਜ਼ੁਰਗ ਬਾਪੂ ਨੂੰ ਗੁਰੂ ਘਰ ਦੀ ਬੇਅਦਬੀ ਦੀ ਖਬਰ ਪਹੁੰਚ ਗਈ ਤੇ ਖੂਨ ਖੌਲ ਗਿਆ ਅੰਦਰੋਂ। ਇਹਨੇ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੈਂ ਤੇਰੇ ਘਰ ਵੱਲ ਆਉਣਾ ਹੈ, ਪਰ ਮੈਂ ਬਾਕੀ ਸੰਗਤਾਂ ਵਾਂਗ ਨਹੀਂ ਆਉਣਾ, ਥੋੜ੍ਹਾ ਜਿਹਾ ਫਰਕ ਹੈ। ਤੇਰੇ ਦਰ ਤੇ ਜਿਹੜੇ ਲੋਕ ਆਉਂਦੇ ਆ ਉਹਨਾਂ ਦੇ ਇੱਕ ਹੱਥ ਵਿੱਚ ਭੇਟਾ ਹੁੰਦੀ ਹੈ, ਦੂਸਰੇ ਹੱਥ ਵਿੱਚ ਕੜਾਹ ਪ੍ਰਸ਼ਾਦ ਹੁੰਦਾ ਹੈ। ਪਰ ਮੈਂ ਤੈਨੂੰ ਪਹਿਲਾਂ ਹੀ ਕਹਿ ਰਿਹਾ, ਮੈਂ ਕੜਾਹ ਪ੍ਰਸ਼ਾਦ ਨਹੀਂ ਲੈ ਕੇ ਆਉਣਾ, ਮੈਂ ਆਪਣੀ ਤਲੀ ਤੇ ਆਪਣਾ ਸੀਸ ਲੈ ਕੇ ਆਉਣਾ।
ਮੈਂ ਆਪਣੀ ਤਲੀ ਤੇ ਸੀਸ ਲੈ ਕੇ ਆਉਣਾ, ਭਾਜੜਾਂ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ, ਮੈਂ ਸਿੱਖੀ ਸਿਦਕ ਨੂੰ ਦਾਗ ਨਾ ਲਾਵਾਂਗਾ। ਤੇਰੇ ਦਰ ਤੇ ਕੜਾਹ ਪ੍ਰਸ਼ਾਦ ਚੜਾਉਣ ਲੋਕੀ, ਪਰ ਮੈਂ ਸੀਸ ਪ੍ਰਸ਼ਾਦ ਚੜਾਵਾਂਗਾ। ਪਹੁੰਚ ਗਏ, ਟਾਕਰਾ ਹੋਇਆ। ਜਿਹੜਾ ਸੰਸਾਰੀ ਸੂਰਮਾ ਸੀ ਉਹਦਾ ਵੀ ਸਿਰ ਗਿਰ ਗਿਆ, ਬਾਬਾ ਜੀ ਦਾ ਵੀ ਸੀਸ ਲੱਥ ਗਿਆ। ਪਰ ਇਹ ਇਕੱਲਾ ਸੂਰਮਾ ਨਹੀਂ ਸੀ, ਇਹ ਭਗਤ ਸੂਰਮਾ ਸੀ। ਇਹ ਕਲਗੀਧਰ ਸੱਚੇ ਪਾਤਸ਼ਾਹ ਨੇ ਤਿਆਰ ਕੀਤਾ ਸੀ, ਉਹਨਾਂ ਦੀ ਮਿਹਰ ਸੀ, ਬਖਸ਼ਿਸ਼ ਸੀ। ਅੱਜ ਬੜਾ ਜ਼ੋਰ ਲੱਗਿਆ ਹੈ। ਧਰਮ ਦੀ ਵਿਆਖਿਆ ਸਾਇੰਸ ਦੇ ਅਨੁਸਾਰ ਕਰੋ, ਉਲਝ ਜਾਓਗੇ। ਧਰਮ ਵੱਖਰਾ ਹੈ, ਸਾਇੰਸ ਵੱਖਰੀ ਹੈ। ਆ ਮੇਰੇ ਸਾਹਮਣੇ ਮਾਈਕ ਹੈ, ਇਹਦੀ ਮੈਂ ਲੀਡ ਲਾ ਦਾਂ ਨਾ, ਇਹਨੇ ਬੋਲਣਾ ਨਹੀਂ, ਕਿਉਂਕਿ ਸਾਇੰਸ ਦਾ ਤਿਆਰ ਕੀਤਾ ਹੋਇਆ ਨਾ ਇਹ। ਕੋਈ ਵੀ ਮਸ਼ੀਨ ਹੈ, ਤੁਸੀਂ ਇੱਕ ਤਾਰ ਕੱਢ ਦਿਓ, ਉਹ ਨਹੀਂ ਚੱਲੂਗੀ। ਪਰ ਇਧਰ ਸੀਸ ਲੱਥ ਗਿਆ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਤਿਆਰ ਕੀਤਾ ਸੀ, ਫੇਰ ਵੀ ਨਹੀਂ ਰੁਕਿਆ, ਉਹ ਤੁਰਦਾ ਗਿਆ, ਕਿਉਂਕਿ ਗੁਰੂ ਨੇ ਤਿਆਰ ਕੀਤਾ ਨਾ ਉਹ, ਉਹ ਸਾਇੰਸ ਨੇ ਤਿਆਰ ਨਹੀਂ ਕੀਤਾ। ਗੁਰੂ ਤੇ ਭਰੋਸਾ ਸੀ। ਗੁਰ ਪੂਰਾ ਭੇਟਿਓ ਵਡਭਾਗੀ, ਮਨ ਹੈ ਭਇਆ ਪ੍ਰਗਾਸਾ, ਕੋਇ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਗੱਲ ਨੇੜੇ ਕਰਦੇ ਆ, ਧੰਨ ਬਾਬਾ ਦੀਪ ਸਿੰਘ ਜੀ ਨੇ ਜਾ ਕੇ ਸੀਸ ਰੱਖਤਾ ਪਰਕਰਮਾ 'ਚ। ਇਹਦੇ ਦੋ ਕਾਰਨ ਸੀ। ਜੇ ਇੰਨੀ ਦੂਰ ਤੋਂ ਉਹ ਸੀਸ ਲੈ ਕੇ ਇੱਥੇ ਤੱਕ ਆਏ, ਉਹ ਅੰਦਰ ਵੀ ਜਾ ਸਕਦੇ ਸੀ, ਪਰ ਉਹ ਦਰਬਾਰ ਸਾਹਿਬ ਦੇ ਅੰਦਰ ਨਹੀਂ ਗਏ। ਕਿਉਂ? ਕੱਲ੍ਹ ਨੂੰ ਗੁਰੂ ਦੇ ਬਰਾਬਰ ਮੇਰੀ ਪੂਜਾ ਨਾ ਸ਼ੁਰੂ ਹੋ ਜਾਏ, ਕੱਲ੍ਹ ਨੂੰ ਗੁਰੂ ਦੇ ਬਰਾਬਰ ਮੇਰੀ ਪੂਜਾ ਨਾ ਸ਼ੁਰੂ ਹੋ ਜਾਏ। ਜਿਹੜਾ ਗੁਰਸਿੱਖ ਹੈ, ਗੁਰਸਿੱਖਾਂ ਕੈ ਮਨ ਭਾਵਦੀ ਗੁਰ ਸਤਿਗੁਰ ਕੀ ਵਡਿਆਈ। ਵਡਿਆਈ ਹੋਵੇ ਮੇਰੇ ਗੁਰੂ ਦੀ ਹੋਵੇ, ਇਹ ਸਿੱਖ ਦੀ ਭਾਵਨਾ ਹੈ। ਮੈਂ ਇੱਥੇ ਹੀ ਰੁਕਾਂਗਾ, ਇੱਥੇ ਰੁਕ ਕੇ ਜਿਹੜਾ ਵੀ ਨਮਸਕਾਰ ਕਰਨ ਆਊਗਾ ਮੈਂ ਸੁਨੇਹਾ ਦਊਂਗਾ ਉਹਨੂੰ। ਮੇਰੇ ਸਿਰ ਤੇ ਹੱਥ ਰੱਖਿਆ ਸੀ ਗੁਰੂ ਗੋਬਿੰਦ ਸਿੰਘ ਨੇ, ਜਿਹੋ ਜਿਹਾ ਮੇਰਾ ਨਾਮ ਸੀ ਉਹੇ ਜਿਹਾ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਬਣਾਇਆ। ਭਾਵੇਂ ਮੇਰੇ ਸਰੀਰ ਦਾ ਦੀਵਾ ਬੁਝ ਗਿਆ, ਪਰ ਮੈਂ ਅੱਜ ਵੀ ਜਗਦਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ। ਜਿਹੜਾ ਵੀ ਸਿੱਖ ਆਊ, ਮੈਂ ਇੱਕੋ ਗੱਲ ਕਹੂੰ, ਗੁਰੂ ਨੂੰ ਮਿਲਣ ਚੱਲਿਆ, ਆ ਸਿਰ ਲੈ ਕੇ ਨਾ ਵਗ ਜੀ। ਦੁਨੀਆ ਦਾ ਦਿਮਾਗ, ਚਤਰਾਈਆਂ, ਸਿਆਣਪਾਂ, ਅਕਲਾਂ ਆ ਜੋੜੇ ਘਰ ਤੋਂ ਬਾਹਰ ਰੱਖੀ, ਕਿਉਂਕਿ ਇੱਥੇ ਦਿਮਾਗ ਨਹੀਂ ਚੱਲਦਾ, ਗੁਰੂ ਦੇ ਦਰ ਤੇ ਦਿਲ ਚੱਲਦਾ ਹੁੰਦਾ ਹੈ। ਭਾਵਨਾ ਦਿਲ 'ਚ ਹੁੰਦੀ ਹੈ, ਜਮਾ ਘਟਾਓ ਮੈਥ ਸਾਡੇ ਦਿਮਾਗ 'ਚ ਹੁੰਦਾ ਹੈ। ਸਿਰ ਸਾਡੇ ਦੋ ਨੇ, ਤਲੀਆਂ ਵੀ ਦੋ ਨੇ, ਇੱਕ ਸਿਰ ਆ ਬਾਹਰਲਾ, ਇੱਕ ਈਗੋ ਦਾ, ਇੱਕ ਤਲੀ ਹੱਥ ਦੀ ਹੈ, ਇੱਕ ਤਲੀ ਪੈਰ ਦੀ ਹੈ। ਤੇ ਬਾਬਾ ਦੀਪ ਸਿੰਘ ਕੀ ਕਹਿੰਦੇ? ਕਹਿੰਦੇ ਸਿੱਖਾ ਜਦੋਂ ਗੁਰੂ ਨੂੰ ਮਿਲਣ ਜਾਈ, ਆ ਜਿਹੜਾ ਸਿਰ ਹੈ ਨਾ ਈਗੋ ਵਾਲਾ, ਇਹਨੂੰ ਪੈਰਾਂ ਦੀ ਤਲੀ ਦੇ ਹੇਠਾਂ ਰੱਖ ਲਈ।
ਫਿਰ ਗੁਰੂ ਤੈਨੂੰ ਜਗਾਊਗਾ, ਕਿਉਂਕਿ ਬਚਨ ਹੈ। ਜੇ ਸ਼ਬਦ ਭਾਈ ਸਾਹਿਬ ਨੇ ਪੜ੍ਹਿਆ, ਉਹਦੇ ਵਿੱਚ ਇੱਕ ਕੰਡੀਸ਼ਨ ਹੈ, ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਤੈਨੂੰ ਮਿਲਣਗੀਆਂ, ਪਰ ਜੇ ਜੇ ਸਤਿਗੁਰ ਨਜ਼ਰ ਕਰੇ। ਜਿੱਥੇ ਈਗੋ ਹੈ ਉੱਥੇ ਨਜ਼ਰ ਨਹੀਂ, ਜਿੱਥੇ ਈਗੋ ਨਹੀਂ ਉੱਥੇ ਗੁਰੂ ਦੀ ਕਿਰਪਾ ਹੈ। ਆਪਾਂ ਗੁਰੂ ਨੂੰ ਬੇਨਤੀ ਕਰੀਏ, ਪਾਤਸ਼ਾਹ ਮੇਰੇ ਹੱਥ ਬਹੁਤ ਛੋਟੇ ਆ, ਇਹ ਘਰ ਤੱਕ ਸੀਮਤ ਆ, ਮੇਰੀ ਅੱਖ ਵੀ ਮੇਰੇ ਘਰ ਤੱਕ ਸੀਮਤ ਹੈ, ਜਿੱਥੇ ਮੇਰੇ ਬੱਚੇ ਨੇ ਜਾਣਾ ਉੱਥੇ ਤੇਰੀ ਅੱਖ ਜਾ ਸਕਦੀ ਹੈ, ਮੈਂ ਨਹੀਂ ਜਾ ਸਕਦਾ। ਉੱਥੇ ਤੂੰ ਜਾ ਸਕਦਾ ਹੈ, ਉੱਥੇ ਮੇਰੇ ਹੱਥ ਨਹੀਂ ਜਾ ਸਕਦੇ। ਕੱਲ੍ਹ ਨੂੰ ਮੇਰਾ ਬੱਚਾ ਕਿਤੇ ਇੱਧਰ ਉੱਧਰ ਹੋਵੇ, ਮੈਂ ਤੇਰੇ ਦਰ ਤੇ ਬੱਚੇ ਨੂੰ ਤਾਂ ਲੈ ਕੇ ਆਇਆ, ਲਾਜ ਰੱਖ ਲਈ, ਕਿਰਪਾ ਕਰੀ, ਅੰਗ ਸੰਗ ਹੋ ਕੇ ਵਰਤੀ। ਤਾਂ ਆਪਣੇ ਬੱਚਿਆਂ ਨੂੰ ਆਪਾਂ ਗੁਰੂ ਕੋਲ ਲੈ ਕੇ ਆਉਣੇ ਆ। ਗੁਰੂ ਦੀ ਅਸੀਸ ਸਭ ਤੋਂ ਵੱਡੀ ਹੈ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸਮੂਹ ਪਰਿਵਾਰ ਨੂੰ ਕਾਕਾ ਪਾਰਸ ਸਿੰਘ ਤਿਨਾਂ ਦੇ ਜੋ ਮਹਾਰਾਜ ਨੇ ਦਾਤਾਂ ਬਖਸ਼ੀਆਂ ਨੇ, ਸਮੂਹ ਪਰਿਵਾਰ ਨੂੰ ਲੱਖ ਲੱਖ ਵਧਾਈ। ਆਓ ਆਨੰਦ ਸਾਹਿਬ ਛੇ ਪੌੜੀਆਂ ਜਾਪ, ਅਰਦਾਸ ਬੇਨਤੀ ਉਪਰੰਤ ਕੜਾਹ।